ਪੁਲਿਸ ਦੀ ਗ੍ਰਿਫਤ 'ਚ ਇਹ ਦੋ ਸ਼ਖਸ ਤੁਹਾਨੂੰ ਖੜੇ ਨਜ਼ਰ ਆ ਰਹੇ ਨੇ, ਪਰ ਇਹਨਾਂ ਦੇ ਵਿੱਚੋਂ ਇੱਕ ਸਿਰਫਿਰਿਆ ਆਸ਼ਿਕ ਹੈ, ਜਿਸ ਦਾ ਨਾਮ ਮਨਪ੍ਰੀਤ ਸਿੰਘ ਹੈ, ਜਿਸ ਨੂੰ ਇੱਕ ਵਿਆਹੀ ਹੋਈ ਜਨਾਨੀ ਪਸੰਦ ਆ ਗਈ, ਜਿਸ ਤੋਂ ਬਾਅਦ ਆਪਣੇ ਸੁਪਨੇ ਸਜਾਉਣ ਲਈ ਉਹ ਉਸ ਜਨਾਨੀ ਦੇ ਨਾਲ ਵਿਆਹ ਕਰਵਾ ਲਿਆ। ਪੁਲਿਸ ਦੇ ਮੁਤਾਬਿਕ ਉਹ ਜਨਾਨੀ ਦਾ ਪਹਿਲਾਂ ਤੋਂ ਹੀ ਵਿਆਹ ਹੋਇਆ ਸੀ, ਜਿਸ ਦੇ ਬਾਰੇ ਪਤਾ ਲੱਗਦੇ ਹੀ ਇਸ ਬੰਦੇ ਨੇ ਉਸ ਜਨਾਨੀ ਦੇ ਘਰ ਵਾਲੇ ਉੱਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਕਈ ਵੱਡੇ ਖੁਲਾਸੇ ਹੋਏ। ਹੁਣ ਅੱਗੇ ਸੁਣੋ ਪੁਲਿਸ ਅਧਿਕਾਰੀ ਦੇ ਮੂੰਹੋਂ।
ਮਾਡਲ ਕੋਡ ਆਫ ਕੰਡਕਟ ਦੇ ਚੱਲਦਿਆਂ ਕਮਿਸ਼ਨਰੇਟ amritsar ਪੁਲਿਸ ਵੱਲੋਂ ਜਿਹੜੇ ਮਾੜੇ ਅਨਸਰਾਂ ਅਤੇ ਟਰਬਲ ਮੇਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਜਾਰੀ ਹੈ, ਉਹਦੇ ਵਿੱਚ ਸੈਂਟਰਲ ਸਬ ਡਿਵੀਜ਼ਨ ਥਾਣਾ ਇਸਲਾਮਾਬਾਦ ਦੀ ਪੁਲਿਸ ਪਾਰਟੀਆਂ ਨੂੰ ਕਾਫੀ ਸਕਸੈਸ ਹਾਸਲ ਹੋਈ ਹੈ। ਇਹਨਾਂ ਨੇ ਦੋ ਹੀਨਸ ਆਫੈਂਸਸ ਨੂੰ ਸਕਸੈਸਫੁਲੀ ਟਰੇਸ ਕੀਤਾ ਹੈ। ਪਹਿਲਾ ਹੈ FIR number 31 dated 29th of February under section 307 and Arms Act। ਇਹਦੇ ਵਿੱਚ ਜਿਹੜੇ ਕੰਪਲੇਨੈਂਟ ਸੀ ਵਿਕਟਿਮ ਗਗਨਪ੍ਰੀਤ, ਇਹ ਤਰਨਤਾਰਨ ਦੇ ਰਹਿਣ ਵਾਲੇ ਹਨ। ਜਿਹੜਾ ਦੋਸ਼ੀ ਹੈ ਇਹਦੇ ਅੰਦਰ ਨਵਪ੍ਰੀਤ ਏਲੀਅਸ ਲਵ, ਜਿਹੜਾ ਕਿ ਕੋਟ ਖਾਲਸਾ ਦਾ ਰਹਿਣ ਵਾਲਾ ਹੈ, 32 ਸਾਲਾਂ ਦਾ, ਇਹਨੂੰ ਅਸੀਂ ਸਕਸੈਸਫੁਲੀ ਅਰੈਸਟ ਕੀਤਾ ਹੈ, ਅਲੋਂਗ ਵਿਦ ਜਿਹੜੀ ਵਾਰਦਾਤ ਵਿੱਚ ਮੋਟਰਸਾਈਕਲ ਅਤੇ .32 ਬੋਰ ਦੀ ਪਿਸਟਲ ਯੂਜ਼ ਹੋਈ ਸੀ, ਉਹ ਵੀ ਅਸੀਂ ਰਿਕਵਰ ਕਰ ਲਈ ਹੈ। ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜੀ ਮੇਰੀ ਮੁੱਢਲੀ ਪੁੱਛਗਿੱਛ ਹੈ ਦੋਸ਼ੀ ਦੀ, ਇਹ ਕਹਿੰਦਾ ਹੈ ਕਿ ਜਿਹੜੇ ਵਿਕਟਿਮ ਦੀ ਬੀਵੀ ਹੈ ਉਹਦੇ ਨਾਲ ਇਹਦੇ ਸੰਬੰਧ ਸੀ ਅਤੇ ਇਹਨੇ ਵਿਆਹ ਕਰਾ ਲਿਆ ਵਿਕਟਿਮ ਨੇ ਉਸ ਲੇਡੀ ਦੇ ਨਾਲ ਸਤੰਬਰ 2023 ਵਿੱਚ। ਨਾਲ ਹੀ ਇਹਦਾ ਇਹ ਵੀ ਕਹਿਣਾ ਹੈ ਕਿ ਇਹਨੂੰ ਉਹਦਾ ਡਾਈਵੋਰਸੀ ਸਟੇਟਸ ਵੀ ਨਹੀਂ ਪਤਾ ਸੀ, ਜਿਹਦੇ ਕਾਰਨ ਉਹਦੇ ਵਿੱਚ ਕਾਫੀ ਗੁੱਸਾ ਰੋਸ਼ ਭਰ ਰੱਖਿਆ ਸੀ। ਇਸ ਲਈ ਜਦ ਉਹਨੂੰ ਇਤਲਾਹ ਮਿਲੀ ਕਿ 29 ਫਰਵਰੀ ਨੂੰ ਜਿਹੜਾ ਵਿਕਟਿਮ ਹੈ ਉਹ ਆਪਣੇ ਸਹੁਰੇ ਘਰ ਇਸਲਾਮਾਬਾਦ ਦੀ ਜੁਰਿਸਡਿਕਸ਼ਨ ਵਿੱਚ ਆਇਆ ਹੈ, ਤਾਂ ਉਹਨੇ ਘਰ ਦੇ ਬਾਹਰ ਉਹਨੇ ਦੋ ਫਾਇਰ ਕੀਤੇ। ਇਹਦੀ ਜਿਹੜੀ ਪਿਸਟਲ ਹੈਗੀ ਹੈ, ਇਹ ਇੱਕ ਲਾਇਸੈਂਸੀ ਪਿਸਟਲ ਹੈ, 2020 ਦਾ ਲਾਇਸੈਂਸ ਬਣਿਆ ਹੋਇਆ ਹੈ, ਇਹਨੂੰ ਵੀ ਰੱਦ ਕਰਾਇਆ ਜਾ ਰਿਹਾ ਹੈ। ਇਹ ਪਿੱਛੋਂ ਦੀ ਗੱਡੀਆਂ ਦਾ ਸੇਲ ਪਰਚੇਜ਼ ਦਾ ਕੰਮ ਕਰਦਾ ਹੈ।
ਮੈਮ, ਕੁੜੀ ਦਾ ਕਿੰਨਾ ਕਿਤੇ ਵਿੱਚ ਕੁੜੀ ਦਾ ਕੋਈ ਰੋਲ ਹੈਗਾ ਸੀ ਜਿਹੜੀ ਹੈਗੀ ਸੀ?
ਦੇਖੋ, ਅਸੀਂ ਇਹਨੂੰ ਹੁਣੇ ਅਰੈਸਟ ਕੀਤਾ ਹੈ, ਇਹਦੀ ਰਿਮਾਂਡ ਸੀਕ ਕੀਤੀ ਜਾਵੇਗੀ। ਅਜੇ ਜਿਹੜੀ ਮੁੱਢਲੀ ਪੁੱਛਗਿੱਛ ਹੈ ਉਹਦੇ ਵਿੱਚ ਸਿਰਫ ਇਹ ਦੋਸ਼ੀ ਦਾ ਵਰਜਨ ਆਇਆ ਹੈ, ਬਾਕੀ ਇਹਦੀ ਡੂੰਘਾਈ ਵਿੱਚ ਜਾਂਚ ਕੀਤੀ ਜਾਵੇਗੀ।
ਲੜਕੀ ਦਾ ਕਹਿ ਰਹੀ ਸੀ, ਲੜਕੀ ਕਹਿ ਰਹੀ ਸੀ ਮੇਰਾ ਵਿਆਹ ਤੋਂ ਬਾਅਦ ਪਿੱਛਾ ਕਰ ਰਿਹਾ ਤੇ ਮੈਂ ਉਹਨੂੰ ਮਤਲਬ ਤੰਗ ਕਰ ਰਿਹਾ ਸੀ ਵਿਆਹ ਤੋਂ ਬਾਅਦ ਹੀ, ਲੜਕੀ ਦਾ ਜੋ ਕਹਿ ਰਹੀ ਸੀ ਉਹ।
ਪਹਿਲੇ ਵੀ ਕੋਈ ਅੱਗੇ ਮੁਕੱਦਮਾ ਦਰਜ ਹੈਗਾ?
ਜੀ ਜੀ ਬਿਲਕੁਲ।
ਨਹੀਂ, ਪਰ ਇਹਨੂੰ ਪਤਾ ਸੀ ਕਿ ਲੜਕੀ ਜਿਹੜੀ ਹੈ ਮੈਰਿਡ ਹੈਗੀ ਹੈ, ਤਲਾਕ ਨਹੀਂ ਦਿੱਤਾ ਉਹਨੇ?
ਬਿਲਕੁਲ ਬਿਲਕੁਲ ਜੀ, ਇਹਦੀ ਵੀ ਆਪਣੀ ਵੀ ਸ਼ਾਦੀ ਹੋਈ ਹੋਈ ਹੈ। ਇਹਦੀ ਜਿਹੜੀ ਵਾਈਫ ਤੇ 4 ਸਾਲਾਂ ਦਾ ਬੱਚਾ ਹੈ, ਇਹ ਸਿੰਗਾਪੁਰ ਬੇਸਡ ਹੈਗੇ ਨੇ।
ਇਹ ਲੜਕਾ ਸਿੰਗਾਪੁਰ ਦਾ ਰਹਿਣ ਵਾਲਾ ਹੈ?
ਨਹੀਂ ਜੀ, ਇਹਦੀ ਵਾਈਫ ਤੇ ਬੱਚਾ ਉੱਥੇ ਰਹਿ ਰਹੇ ਨੇ।
ਤੇ ਇਹਦਾ ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਸੀ?
ਜੀ, ਇਹਦੇ ਕਹਿਣ ਦੇ ਮੁਤਾਬਕ ਇਹਦਾ ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਸੀ।
ਨਹੀਂ, ਇਹਨੂੰ
ਇਹਦੀ ਵੀ ਸ਼ਾਦੀ ਹੋਈ ਹੋਈ ਹੈ ਤੇ ਉਹਦੀ ਵੀ ਸ਼ਾਦੀ ਹੋਈ ਸੀ।
ਇਹਦੇ ਵੱਲੋਂ ਇਹ ਦੱਸਿਆ ਗਿਆ ਕਿ ਫੋਨ ਦੇ ਉੱਤੇ ਤਾਲਮੇਲ ਹੁੰਦਾ ਸੀ ਉਸ ਲੜਕੀ ਨਾਲ ਜਾਂ ਨਹੀਂ ਹੁੰਦਾ ਸੀ, ਜਿਹੜੀ ਲੜਕੀ ਨਾਲ ਦੀ ਗੱਲਬਾਤ ਸੀ?
ਦੇਖੋ, ਕੰਪਲੇਨੈਂਟ ਦਾ ਇਹ ਕਹਿਣਾ ਹੈਗਾ ਕਿ ਇਹ ਉਹਦਾ ਕਾਫੀ ਪਿੱਛਾ ਕਰਦਾ ਰਿਹਾ ਵਿਆਹ ਤੋਂ ਬਾਅਦ ਵੀ।
ਪਰ ਇਹਦਾ ਉਹਦੇ ਨਾਲ ਅਫੇਅਰ ਸੀਗਾ ਜਿਸ ਤਰ੍ਹਾਂ ਇਨਵੈਸਟੀਗੇਸ਼ਨ।
ਇਹ ਅਕਿਊਜ਼ਡ ਦਾ ਕਹਿਣਾ ਹੈ, ਬਾਕੀ ਅਸੀਂ ਇਹਦੀ ਡੂੰਘਾਈ ਵਿੱਚ ਜਾਂਚ ਕਰਾਂਗੇ ਰਿਮਾਂਡ ਸੀਕ ਕਰਕੇ।
ਵਨ ਸਾਈਡ ਹੈ ਕਿ ਦੋਨੋਂ ਸਾਈਡ ਦਾ ਇਹਦਾ ਬਾਰੇ?
ਅਜੇ ਸਿਰਫ ਜੀ ਅਕਿਊਜ਼ ਦੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਹੋਈ ਹੈ, ਉਹਦੇ ਵਿੱਚ ਅਕਿਊਜ਼ ਦੇ ਵੱਲੋਂ ਇਹ ਵਜ੍ਹਾ ਰੰਜਿਸ਼ ਦੱਸੀ ਗਈ ਹੈ।
ਮੈਡਮ, ਪਹਿਲੇ ਵੀ ਕੋਈ ਮੁਕੱਦਮਾ ਦਰਜ ਹੈ?
ਜੀ ਨਹੀਂ, ਇਹ ਪਹਿਲਾ ਹੀ ਮੁਕੱਦਮਾ। ਜਿਹੜਾ ਦੂਜਾ ਕੇਸ ਹੈਗਾ, ਇਹ ਹੈਗਾ FIR number under section 307, 379B2 ਅਤੇ ਆਰਮਜ਼ ਐਕਟ। ਇਹ ਹੈਗਾ ਇੱਕ ਹਨੀ ਟਰੈਪਿੰਗ ਦਾ ਕੇਸ। ਇਹਦੇ ਵਿੱਚ ਜਿਹੜਾ ਮਦਈ ਹੈਗਾ ਗੁਰਜੰਟ, ਇਹਦਾ ਕਹਿਣਾ ਸੀ ਕਿ ਇੱਕ ਲੜਕੀ ਹੈ ਜਿਹੜੀ ਸਾਡੀ ਦੋਸ਼ਣ, ਅਸੀਂ ਉਹਨੂੰ ਆਲਰੇਡੀ ਅਰੈਸਟ ਕੀਤਾ ਹੋਇਆ, ਤਾਜਪ੍ਰੀਤ। ਤਾਂ ਕਹਿਣਾ ਸੀ ਕਿ ਉਹਦੇ ਨਾਲ ਉਹਨੇ ਇਨ ਟੱਚ I on Instagram, ਉਹਦੇ ਨਾਲ ਨਜ਼ਦੀਕੀਆਂ ਵਧਾਈਆਂ ਐਂਡ ਫਾਈਨਲੀ ਇਹ ਦੋਸ਼ਣ ਦਾ ਨੇ ਉਹਨੂੰ ਰਿਕੁਐਸਟ ਕੀਤਾ ਕਿ ਉਹ ਇੱਕ ਕੌਸ਼ਲ ਕੇਂਦਰ ਵਿੱਚ ਉਹਨੇ ਸਰਟੀਫਿਕੇਟ ਲੈਣਾ ਹੈ ਤੇ ਉਹਦੇ ਨਾਲ ਚੱਲੇ। ਜਦ ਇਹ ਦੋਨੋਂ ਮੋਟਰਸਾਈਕਲ ਤੇ ਜਾ ਕੇ ਫਤਾਹਪੁਰ ਜਾਂਦੇ ਨੇ, ਉੱਥੇ ਜਿਹੜੇ ਦੋਸ਼ੀ ਨੇ ਇਹ ਲੜਕੇ ਨੂੰ ਘੇਰ ਲੈਂਦੇ ਨੇ ਅਤੇ ਇਹਦੇ ਗਿੱਟੇ ਅਤੇ ਪੈਰ ਤੇ ਫਾਇਰ ਕਰਦੇ ਨੇ। ਇਹਦੀ ਵਜ੍ਹਾ ਰੰਜਿਸ਼ ਇਹ ਹੈਗੀ ਹੈ ਕਿ ਜਿਹੜਾ ਇਹ ਕੰਪਲੇਨੈਂਟ ਹੈ, ਇਹ ਆਪਣੇ ਪਿੰਡ ਵਿੱਚ ਇੱਕ ਬਤੌਰ ਸੋਸ਼ਲ ਵਰਕਰ ਦੇ ਤੌਰ ਤੇ ਕੰਮ ਕਰਦਾ ਹੈ ਤੇ ਜਿਹੜਾ ਇਹਦਾ ਮੇਨ ਦੋਸ਼ੀ ਹੈ, ਜੋ ਇਸ ਵੇਲੇ ਅਸੀਂ ਅਰੈਸਟ ਕੀਤਾ ਹੋਇਆ, ਗੋਇੰਦਵਾਲ ਸਾਹਿਬ ਜੇਲ੍ਹ ਵਿਖੇ ਹੈ, ਉਹਦਾ ਨਾਂ ਹੈਗਾ ਰਸ਼ਪਾਲ। ਰਸ਼ਪਾਲ ਦੀ ਇਹਦੇ ਨਾਲ ਪੁਰਾਣੀ ਲਾਗ ਡਾਟ ਸੀ ਤੇ ਰਸ਼ਪਾਲ ਨੇ ਪਲਾਨ ਬਣਾਇਆ ਆਪਣੇ ਇੱਕ ਪੁਰਾਣੇ ਇਨਮੇਟ ਦੋਸਤ ਦੇ ਨਾਲ, ਜਿਹੜਾ ਕਿ ਗੋਇੰਦਵਾਲ ਸਾਹਿਬ ਜੇਲ੍ਹ ਕੱਟ ਚੁੱਕਾ ਹੈ, ਕਰਨ। ਜਿਹੜੀ ਇਹ ਦੋਸ਼ਣ ਹੈਗੀ ਹੈ ਤਾਜਪ੍ਰੀਤ, ਇਹ ਕਰਨ ਦੀ ਹੀ ਅੱਗੇ ਗਰਲਫ੍ਰੈਂਡ ਹੈ। ਇਹਨਾਂ ਨੇ ਹਨੀ ਟਰੈਪਿੰਗ ਦਾ ਪਲਾਨ ਬਣਾਇਆ ਤਾਂ ਕਿ ਉਹਨੂੰ ਆਪਣੀ ਰੇਂਜ ਆਫ ਫਾਇਰ ਵਿੱਚ ਲਿਆ ਕੇ ਉਹਦੇ ਨਾਲ ਇਹ ਬਦਲਾ ਲੈ ਸਕਣ। ਇਹਦੇ ਵਿੱਚ ਜਿਹੜੇ ਅਸੀਂ ਦੋਸ਼ੀ ਅਰੈਸਟ ਕਰ ਲਏ ਨੇ, ਉਹ ਹੈ ਇਹ ਦੋਸ਼ਣ ਜਿਹਨੇ ਹਨੀ ਟਰੈਪਿੰਗ ਦਾ ਪੂਰਾ ਇਹ ਚਲਾਇਆ, Tajpreet, resident of Maqboolpura, Jagraj alias Shooter, ਜਿਹੜਾ ਕਿ ਤਰਨਤਾਰਨ ਦਾ ਰਹਿਣ ਵਾਲਾ ਹੈ, ਅਤੇ ਜਿਹੜਾ ਮੁੱਖ ਦੋਸ਼ੀ ਜਿਹਨੇ ਸਾਰਾ ਇਹ ਇਨਸੀਡੈਂਟ ਔਰਕੈਸਟਰੇਟ ਕੀਤਾ, ਰਸ਼ਪਾਲ। ਇਹ ਇੱਥੇ ਦੱਸਣਾ ਚਾਹਾਂਗੀ ਕਿ ਜਿਹੜਾ ਰਸ਼ਪਾਲ ਹੈ, ਇਹ ਕਾਫੀ ਇੱਕ ਹਾਰਡਨਡ ਕ੍ਰਿਮੀਨਲ ਹੈ। ਇਹਦੇ ਖਿਲਾਫ 8 ਤੋਂ 9 ਮੁਕੱਦਮੇ ਦਰਜ ਨੇ amritsar ਕਮਿਸ਼ਨਰੇਟ, amritsar ਦਿਹਾਤੀ, ਤਰਨਤਾਰਨ ਅਤੇ SSOC amritsar ਦੇ ਦੁਆਰਾ ਵੱਖ-ਵੱਖ ਸੈਕਸ਼ਨਾਂ ਵਿੱਚ, ਵਿਚ ਇਨਕਲੂਡਸ ਆਰਮਜ਼ ਐਕਟ 307, 379B, NDPS act ਅਤੇ ਡਕੈਤੀ ਦੇ ਵੱਖ-ਵੱਖ ਪਰਚੇ।
ਠੀਕ ਹੈ।
ਮੈਂ ਲੜਕੀ ਉਹਨੂੰ Instagram ਤੇ ਮਿਲੀ ਸੀ।
ਜੀ, ਇਹ ਜਿਹੜਾ ਉਹਦੇ ਬॉयਫ੍ਰੈਂਡ ਸੀ ਲੜਕੀ ਦਾ, ਉਹ ਗੋਇੰਦਵਾਲ ਸਾਹਿਬ ਦਾ ਪੁਰਾਣਾ ਜੇਲ੍ਹ ਦਾ ਇਨਮੇਟ ਰਹਿ ਚੁੱਕਾ ਹੈ ਤੇ ਜਿਹੜਾ ਮੁੱਖ ਦੋਸ਼ੀ ਸੀ ਉਹਦੇ ਟੱਚ ਵਿੱਚ ਆਇਆ। ਫਿਰ ਉਹਨੇ ਕਿਹਾ ਕਿ ਉਹ ਆਪਣੀ ਨਾਲ ਜਿਹੜੀ ਲੜਕੀ ਹੈਗੀ ਆ ਤਾਜਪ੍ਰੀਤ, ਉਹਦਾ ਇਸਤੇਮਾਲ ਕਰੇਗਾ। ਫਿਰ ਤਾਜਪ੍ਰੀਤ ਨੂੰ ਇੰਸਟਰਕਸ਼ਨ ਦਿੱਤੀ ਗਈ ਕਿ ਇਹ ਲੜਕੇ ਦਾ ਜਿਹੜਾ Instagram ਪ੍ਰੋਫਾਈਲ ਹੈ, ਇਹਨੂੰ ਫੋਲੋ ਕੀਤੇ ਤੇ ਫਿਰ ਐਂਡ ਫਾਈਨਲੀ ਇਹਨਾਂ ਦੀ ਜਿਵੇਂ ਜਿਵੇਂ ਨਜ਼ਦੀਕੀਆਂ ਵਧੀਆਂ ਤਦ ਇਹ ਆਪਣੀ ਇਹਨੂੰ ਲਾਈਨ ਆਫ ਫਾਇਰ ਵਿੱਚ ਲੈ ਕੇ ਆਇਆ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਸ ਮੁਲਜ਼ਮ ਤੋਂ ਇੱਕ ਲਾਇਸੈਂਸੀ ਪਿਸਟਲ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ, ਜਿਸ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਦੇ ਨਾਲ ਹੀ ਥਾਣਾ ਇਸਲਾਮਾਬਾਦ ਵੱਲੋਂ ਹਨੀ ਟਰੈਪ ਲਗਾ ਕੇ ਲੁੱਟਾਂ ਖੋਹਾਂ ਕਰਨ ਵਾਲੇ ਇੱਕ ਹੋਰ ਬੰਦੇ ਨੂੰ ਵੀ ਕਾਬੂ ਕੀਤਾ ਗਿਆ, ਜੋ ਕਿ ਇਸ ਮੁਲਜ਼ਮ ਦੇ ਨਾਲ ਖੜਾ ਦਿਖਾਈ ਦਿੱਤਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।